ਨਹੀਂ ਨਹੀਂ ਮਾਸੀ ਜੀ, ਇਦਾਂ ਦੀ ਨਹੀਂ ਗੱਲ। ਅਸਲ 'ਚ ਨਾ ਇਹਨਾਂ ਨੂੰ ਕੰਮ ਹੀ ਤੇ ਮੈਂ ਆਖਿਆ ਚੱਲ ਜੋਤ ਵੱਲ ਵੀ ਹੋ ਜਾਂਦੇ ਇੱਥੋਂ ਜਾਂਦੇ ਜਾਂਦੇ।
ਪੁੱਤ, ਤੂੰ ਭਾਵੇਂ ਦੱਸ ਤੇ ਭਾਵੇਂ ਨਾ ਦੱਸ, ਜੋਤ ਦੇ ਵਿੱਚ ਨਾ ਬਥੇਰੀਆਂ ਚਲਾਕੀਆਂ ਵਾ।
ਯਾਰ ਨਾ ਇਹਨਾਂ ਦਾ ਘਰ ਕੁੱਲਾ ਆ, ਜ਼ਮੀਨ ਜਮੂਨ ਵੀ ਪਤਾ ਨਹੀਂ ਹੈਗੀ ਆ ਕਿ ਨਹੀਂ, ਤੇ ਆਕੜ ਕਾਹਦੀ ਚੁੱਕੀ ਫਿਰਦੀ ਇਹਦੀ ਸੱਸ?
ਆਕੜ ਦਾ ਤਾਂ ਮੈਨੂੰ ਪਤਾ ਨਹੀਂ ਆ ਕਿਹੜੀ ਗੱਲ ਦੀ ਚੁੱਕੀ ਫਿਰਦੇ ਆ, ਪਰ ਧੰਨ ਆ ਜੋਤ ਜਿਹੜੀ ਵਿਚਾਰੀ ਉੱਥੇ ਟਾਈਮ ਪਾਸ ਕਰੀ ਜਾਂਦੀ ਉਹਨਾਂ ਨਾਲ।
ਜੇ ਧੀ ਪੁੱਤ ਨੂੰ ਚੀਜ਼ ਦੇਣੀ ਹੋਵੇ ਨਾ ਤਾਂ ਬੰਦਾ ਸਵਾਦ ਦੀ ਦੇਵੇ, ਕਿਹੜੀਆਂ ਚੀਜ਼ਾਂ ਰੋਜ਼-ਰੋਜ਼ ਲੈ ਕੇ ਦੇਣੀਆਂ ਵਾ?
ਰਮਨ, ਤੂੰ ਵੀ ਜਾਣਾ ਤੇ ਇਹਨੇ ਵੀ ਜਾਣਾ।
ਇਹਨੂੰ ਜ਼ਿਆਦਾ ਸਮਝਾ ਸਮਾਨ ਖਰੀਦਣ ਦੀ। ਜੇ ਖਰੀਦ ਸਕਦਾ ਨਾ ਵੇਖ ਕੇ ਸਮਾਨ, ਤੇ ਮੇਰੀ ਧੀ ਅਨਪੜ੍ਹ ਨੀ ਗੀ, ਉਹਨੂੰ ਵੀ ਸਾਰੀ ਸਮਝ ਵਾ, ਉਹਨੂੰ ਮੈਂ ਨਾਲ ਹੀ ਲੈ ਲੈਂਦੀ ਫਿਰ।
ਰਮਨ, ਐਵੇਂ ਨਾ ਗੱਲਾਂ ਇਦਾਂ ਮਾਰਦੀ ਰਿਹਾ ਕਰ ਕਰ ਆਓ ਚਲੀ ਯਾਰ।
ਬਸ ਹਰ ਟਾਈਮ ਇਹੋ ਹੀ ਚੰਗਾ ਲੱਗਦਾ ਰਹਿੰਦਾ ਇਹਨਾਂ ਨੂੰ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਦੀਦੀ, ਆ ਜਾਓ।
ਕੀ ਹਾਲ ਆ?
ਹਾਂਜੀ ਠੀਕ ਜੀ, ਤੁਸੀਂ ਸੁਣਾਓ?
ਵਧੀਆ।
ਬੈਠੋ ਦੀਦੀ, ਮੈਂ ਪਾਣੀ ਲੈ ਕੇ ਆਈ।
ਠੀਕ।
ਸੰਦੀਪ, ਇਹਨਾਂ ਨੇ ਵਿਆਹ ਤੇ ਇੱਥੇ ਕਰਤਾ ਆ ਤੇ ਘਰ ਘੁਰ ਤੇ ਇਹਨਾਂ ਦਾ ਇਦਾਂ ਹੀ ਆ, ਕੁੜੀ ਰਹਿੰਦੀ ਕਿੱਦਾਂ ਇੱਥੇ?
ਉਦੋਂ ਤਾਂ ਮੁੰਡੇ ਵਾਲੇ ਕਹਿੰਦੇ ਸੀ ਕਿ ਘਰ ਆਪਾਂ ਛੇਤੀ ਬਣਾ ਲੈਣਾ ਵਾ, ਤੇ ਬਾਅਦ 'ਚ ਤਾਂ ਇਹਨਾਂ ਦੀਆਂ ਗੱਲਾਂ ਹੀ ਹੋਰ ਨਿਕਲੀਆਂ, ਤਾਂ ਹੀ ਤਾਂ ਆਪਾਂ ਆਏ ਅੱਜ ਇੱਥੇ।
ਹੋਰ ਦੀਦੀ, ਘਰ ਸਾਰੇ ਠੀਕ ਠਾਕ ਨੇ?
ਹਾਂਜੀ, ਸਭ ਠੀਕ ਠਾਕ ਆ।
ਅੱਛਾ ਅੱਛਾ, ਤੇ ਮੰਮੀ ਹੁਣਾਂ ਕੋ ਗਏ ਸੀ ਤੁਸੀਂ?
ਮੰਮੀ ਉਹਨਾਂ ਕੋਲ ਗਏ ਸੀ, ਉਹਨਾਂ ਕੋਲ ਹੀ ਹੋ ਕੇ ਆਏ ਆ।
ਅੱਛਾ।
ਤੇ ਮੰਮੀ ਹੁਣੀ ਕਿੱਥੇ ਤੇਰੇ?
ਮੰਮੀ ਹੁਣੀ ਬਸ ਗਏ ਸੀ ਬਾਜ਼ਾਰ, ਅ- ਅ, ਰੁਪਿੰਦਰ ਦੀਦੀ ਦਾ ਵਿਆਹ ਦਿੱਤਾ ਆ ਨਾ।
ਅੱਛਾ, ਚਲੋ ਵਧੀਆ ਗੱਲ, ਵਧਾਈ ਹੋਏ ਨਾਲੇ ਤੁਹਾਨੂੰ।
ਹਾਂਜੀ, ਤੇ ਕਹਿੰਦੇ ਉਹ ਵੀ ਨਾਲ ਹੀ ਗਏ ਜੇ, ਕਹਿੰਦੇ ਸੀ ਸਮਾਨ ਲਿਆਉਣਾ ਥੋੜਾ ਜਿਹਾ ਤੇ ਆਪਾਂ ਸਾਰੇ ਹੀ ਚੱਲਦੇ ਆ।
ਭਾਜੀ ਕਿੱਥੇ? ਅੱਛਾ ਅੱਛਾ ਅੱਛਾ, ਤੇ ਘਰ 'ਚ ਹੋਰ ਕੋਈ ਨਹੀਂ ਹੈਗਾ?
ਨਹੀਂ ਦੀਦੀ, ਰੁਪਿੰਦਰ ਦੀਦੀ ਹੈਗੇ ਸੀ, ਉਹ ਵੀ ਹੁਣ ਪਤਾ ਨਹੀਂ ਕਿੱਥੇ ਚਲ ਗਏ ਆ। ਮੰਮੀ ਸਗੋਂ ਇਹ ਕਹਿਣ ਦੇ ਸੀ ਵੀ ਘਰੇ ਹੀ ਰਿਹੋ, ਤੇ ਦੱਸ ਕੇ ਵੀ ਨਹੀਂ ਗਏ।
ਅੱਛਾ, ਚੱਲ ਕੋਈ ਗੱਲ ਨਹੀਂ, ਚੰਗਾ ਸਗੋਂ ਨਹੀਂ ਹੈਗਾ ਕੋਈ ਵੀ ਘਰ। ਮੈਂ ਨਾ ਤੇਰੇ ਨਾਲ ਇੱਕ ਗੱਲ ਕਰਨੀ ਆ ਤੇ ਉਹਨਾਂ ਦੇ ਆਉਣ ਤੋਂ ਪਹਿਲੇ ਕਰ ਲੈਂਦੇ ਆ। ਆ ਜਾ ਅੰਦਰ।
ਠੀਕ ਹੈ ਦੀਦੀ।
ਉਹਨੇ ਦੋ ਮਿੰਟ।
ਆ ਜਾਓ ਦੀਦੀ, ਬਹਿ ਜਾਓ।
ਜੋਤ, ਹੋਰ ਸੁਣਾ, ਸਭ ਠੀਕ ਠਾਕ ਆ ਨਾ?
ਹਾਂਜੀ ਦੀਦੀ, ਠੀਕ ਹੀ ਆ।
ਅਸੀਂ ਨਾ ਮਾਸੀ ਹੁਣਾਂ ਕੋਲ ਹੋ ਕੇ ਆਉਂਦੇ ਆ ਤੇ ਉਹ ਤੇ ਕਹਿੰਦੇ ਕਿ ਗੱਲ ਹੀ ਬੜੀ ਵੱਧ ਗਈ ਸੀ।
ਅੱਛਾ।
ਕੀ ਗੱਲ ਹੋਈ ਸੀ?
ਗੱਲ ਦੀਦੀ ਕੀ ਵਧਣੀ ਸੀ, ਰੁਪਿੰਦਰ ਦੀਦੀ ਦਾ ਵੇਖ ਵਿਖਾਲਾ ਸੀ ਤੇ ਕਹਿੰਦੇ ਸੀ ਪਹਿਲਾਂ ਮੰਮੀ ਹੁਣੀ ਵੀ ਇਹਨਾਂ ਨੂੰ ਨਾਲ ਨਹੀਂ ਖੜਨਾ, ਤੇ ਡੈਡ ਜੀ ਸਾਨੂੰ ਕਹਿੰਦੇ ਸੀ ਵੀ ਸਾਰੀਆਂ ਤਿਆਰੀਆਂ ਨਾਲ ਹੋ ਕੇ ਕਰਨੀਆਂ ਵਾ।
ਹੂੰ ਹਾਂ।
ਤੇ ਬਾਅਦ ਚ ਮੰਮੀ ਨੇ ਪਤਾ ਨਹੀਂ ਕਿੱਦਾਂ ਕਹਿ ਕੇ ਇਹਨਾਂ ਨੂੰ ਕਹਿਤਾ ਵੀ ਤੁਸੀਂ ਆਪ ਹੀ ਮਨਾ ਕਰ ਦਿਓ, ਤੇ ਅਸੀਂ ਤੇ ਮਨਾ ਕਰਨਾ ਹੀ ਸੀ ਫਿਰ ਜਦੋਂ ਮੰਮੀ ਨਾਲ ਨਹੀਂ ਖੜਦੇ।
ਹੂੰ ਹੂੰ
ਤੇ ਉਹ ਉਦੋਂ ਤੇ ਗੱਲ ਸਾਰੀ ਟਲ ਗਈ ਵੀ ਆਪਾਂ ਤਾਂ ਨਹੀਂ ਜਾਣਾ, ਮੰਮੀ ਨਹੀਂ ਠੀਕ। ਤੇ ਮੁੜ ਕੇ ਮੰਮੀ ਹੁਣੀ ਅਚਾਨਕ ਉੱਤੇ ਹੀ ਆ ਗਏ ਤੇ ਫਿਰ ਡੈਡ ਜੀ ਬੁਰੇ ਬਣ ਗਏ ਜਦੋਂ ਸਾਰੀ ਸੱਚਾਈ ਸਾਹਮਣੇ ਆਈ।
ਹਾਂ। ਆਹੋ ਜੋਤ, ਤੁਸੀਂ ਤਾਂ ਸਾਰਾ ਕੁਝ ਹੁਣ ਆਪਣੀ ਮੰਮੀ ਦੇ ਕਹਿਣ ਤੇ ਕੀਤਾ।
ਪਤਾ ਨਹੀਂ ਦੀਦੀ ਉਹ ਦਿਨ ਕੀ ਬਣ ਜਾਣਾ ਸੀ। ਡੈਡ ਜੀ ਕਹਿੰਦੇ ਸੀ ਵੀ ਮੇਰੇ ਨਾਲ ਹੀ ਚੱਲ ਤੂੰ ਵੀ, ਤੇ ਪਰ ਮੈਂ ਨਹੀਂ ਗਈ। ਮੈਨੂੰ ਇਹ ਹੀ ਵੀ ਜੇ ਮੈਂ ਹੁਣ ਘਰੋਂ ਚੱਲ ਗਈ ਤੇ ਬਾਅਦ ਚ ਵੀ ਤੇ ਇੱਥੇ ਹੀ ਆਉਣਾ।
ਜੋਤ, ਤੂੰ ਵਧੀਆ ਕੀਤਾ ਜਰਾ ਘਰੋਂ ਨਹੀਂ ਪੈਰ ਪੁੱਟਿਆ। ਚਲ ਕੋਈ ਗੱਲ ਨਹੀਂ, ਮਾਸੀ ਜੀ ਦਾ ਗੁੱਸਾ ਨਾ ਥੋੜ੍ਹੀ ਦੇਰ ਦਾ ਹੀ ਹੁੰਦਾ, ਆਪੇ ਸ਼ਾਂਤ ਹੋ ਜਾਣਾ ਉਹਨਾਂ ਨੇ।
ਪ ਪਤਾ ਨਹੀਂ ਦੀਦੀ ਕੀ ਗੱਲ ਆ, ਇਹਨਾਂ ਦਾ ਸੁਭਾਅ ਹੀ ਇਦਾਂ ਦਾ ਵਾ। ਜਦੋਂ ਦੀ ਮੈਂ ਇਹ ਘਰ ਚ ਆਈ ਆ ਨਾ, ਜੇ ਮੈਂ ਕੋਈ ਕੰਮ ਕਰਨ ਲੱਗਨੀ ਆ ਤਾਂ ਵੀ ਕਹਿੰਦੇ ਤੈਨੂੰ ਕੋਈ ਕੰਮ ਨਹੀਂ ਕਰਨਾ ਆਉਂਦਾ, ਜੇ ਪੜ੍ਹਨ ਬਹਿ ਜਾਂਦੀ ਆ ਫਿਰ ਵੀ ਨਹੀਂ ਪੜ੍ਹਨ ਦਿੰਦੇ। ਮੈਨੂੰ ਤੇ ਆਪ ਸਮਝ ਨਹੀਂ ਆਉਂਦੀ ਵੀ ਮੈਂ ਗਲਤ ਕਿੱਥੇ ਆ।
ਦੇਖ ਜੋਤ, ਮਾਸੀ ਜੀ ਦਾ ਹੁਣ ਤੈਨੂੰ ਨਾ ਫੋਨ ਨਹੀਂ ਆਉਣਾ ਤੇ ਨਾ ਹੀ ਉਹਨਾਂ ਨੇ ਇੱਥੇ ਆਉਣਾ ਵਾ। ਉਹਨਾਂ ਨੇ ਸਾਨੂੰ ਇਸੇ ਕਰਕੇ ਭੇਜਿਆ ਕਿ ਸਾਰਾ ਕੁਝ ਵੇਖ ਕੇ ਆਓ, ਜੋਤ ਘਰ ਠੀਕ ਠਾਕ ਆ। ਬਾਅਦ 'ਚ ਤੇ ਨਹੀਂ ਕਿਤੇ ਕੋਈ ਗੱਲ ਹੋਈ?
ਨਹੀਂ ਦੀਦੀ, ਉਸ ਤੋਂ ਬਾਅਦ ਤੇ ਨਹੀਂ ਕੋਈ ਗੱਲ ਹੋਈ, ਪਰ ਤੁਹਾਨੂੰ ਪਤਾ ਹੀ ਆ ਵੀ ਹੁਣ ਜਿੰਨਾ ਡੈਡ ਜੀ ਕਹਿ ਕੇ ਗਏ ਆ ਵੀ ਮੈਂ ਇੱਥੇ ਨਹੀਂ ਆਉਣਾ, ਤੇ ਮਾਂ ਪਿਓ ਤੋਂ ਬਿਨਾਂ ਰਿਹਾ ਜਾਂਦਾ ਆ?
ਦੇਖ ਜੋਤ, ਕੋਈ ਗੱਲ ਨਹੀਂ, ਮਾਸੀ ਜੀ ਦਾ ਨਾ ਗੁੱਸਾ ਥੋੜ੍ਹੀ ਦੇਰ ਦਾ ਵਾ ਤੇ ਨਾਲੇ ਏਦਾਂ ਪਰਿਵਾਰ ਥੋੜ੍ਹੀ ਛੱਡੇ ਜਾਂਦੇ ਕਦੀ ਵੀ। ਜਦੋਂ ਸਾਰਾ ਕੁਝ ਠੀਕ ਹੋ ਜਾਏਗਾ ਤੇ ਫਿਰ ਆਪੇ ਜਾ ਕੇ ਤੇ ਮਿਲ ਆਈ ਮੰਮੀ ਡੈਡੀ ਨੂੰ।
ਠੀਕ ਆ ਦੀਦੀ, ਕੋਸ਼ਿਸ਼ ਤੇ ਇਹੀ ਕਰਦੀ ਆ ਵੀ ਛੇਤੀ ਛੇਤੀ ਸਾਰਾ ਕੁਝ ਠੀਕ ਹੋ ਜੇ, ਪਰ ਜਿੱਦਾਂ ਦੇ ਇਸ ਘਰ ਦੇ ਹਾਲਾਤ ਆ ਨਾ, ਉਮੀਦ ਨਹੀਂ ਹੈਗੀ ਵੀ ਕੁਝ ਠੀਕ ਵੀ ਹੋਊਗਾ।
ਚੱਲ ਕੋਈ ਗੱਲ ਨਹੀਂ, ਤੂੰ ਨਾ ਬਹੁਤੀ ਟੈਨਸ਼ਨ ਨਾ ਲਿਆ ਕਰ, ਆਪੇ ਠੀਕ ਹੋ ਜਾਣਾ ਸਾਰਾ ਕੁਝ।
ਠੀਕ ਹੈ ਦੀਦੀ, ਆਓ ਫਿਰ ਮੈਂ ਤੁਹਾਡੇ ਵਾਸਤੇ ਚਾਹ ਬਣਾਵਾਂ।
ਚਲੋ।
ਹਾਏ ਹਾਏ, ਆਹ ਕੌਣ ਬੈਠੇ ਆ? ਮੈਨੂੰ ਲੱਗਣ ਡਿਆ ਵਾ ਜੋਤ ਦੀ ਮਾਸੀ ਦੀ ਕੁੜੀ ਆ। ਵੇਖ ਲਾ ਕਿੱਡੀ ਤੇਜ਼ ਵਾ। ਅਸੀਂ ਘਰੋਂ ਚਲ ਗਏ ਆ, ਇਹਨਾਂ ਨੂੰ ਸੱਦ ਲਿਆ ਵਾ। ਆ ਤੇ ਗਏ ਜੇ ਨਾ, ਵੇਖੀ ਤੁਹਾਨੂੰ ਭਜਾਉਂਦੀ ਕਿੱਦਾਂ ਹੁਣ ਮੈਂ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ੍ਰੀ ਅਕਾਲ, ਪ੍ਰਾਹੁਣੇ ਆਏ ਆ।
ਸਤਿ ਸ਼੍ਰੀ ਅਕਾਲ ਮਾਸੀ।
ਹਾਂਜੀ,
ਸਤਿ ਸ੍ਰੀ ਅਕਾਲ। ਕੋਈ ਨੀ ਬੈਠੀ ਬਹਿ ਜਾ ਤੂੰ।
ਬੈਠੋ।
ਹੋਰ ਪੁੱਤ ਕਦੋਂ ਕਦੇ ਆਏ ਜੇ?
ਬਹਿ ਜਾਓ ਮਾਸੀ ਜੀ। ਬਸ ਤੁਹਾਡੇ ਮਗਰੋਂ ਹੀ ਆਏ ਆ।
ਅੱਛਾ, ਮਗਰੋਂ ਆਏ ਜੇ।
ਹਾਂਜੀ।
ਚਲੋ ਜੋਤ ਬਥੇਰੀ ਸਿਆਣੀ ਆ, ਆਪਣੇ ਭੈਣ ਭਰਾਵਾਂ ਨੂੰ ਨਾ ਜਦੋਂ ਮੈਂ ਨਾ ਘਰ ਹੋਵਾਂ ਫੇਰ ਹੀ ਸੱਦਦੀ ਆ, ਮੇਰੇ ਹੁੰਦਿਆਂ ਘੱਟ ਹੀ ਸੱਦਦੀ ਆ ਇਹ।
ਨਹੀਂ ਨਹੀਂ ਮਾਸੀ ਜੀ, ਇਦਾਂ ਦੀ ਨਹੀਂ ਗੱਲ। ਅਸਲ 'ਚ ਨਾ ਇਹਨਾਂ ਨੂੰ ਕੰਮ ਹੀ ਤੇ ਮੈਂ ਆਖਿਆ ਚੱਲ ਜੋਤ ਵੱਲ ਵੀ ਹੋ ਜਾਂਦੇ ਇੱਥੋਂ ਜਾਂਦੇ ਜਾਂਦੇ।
ਪੁੱਤ, ਤੂੰ ਭਾਵੇਂ ਦੱਸ ਤੇ ਭਾਵੇਂ ਨਾ ਦੱਸ, ਜੋਤ ਦੇ ਵਿੱਚ ਨਾ ਬਥੇਰੀਆਂ ਚਲਾਕੀਆਂ ਵਾ। ਅੱਗੇ ਵੀ ਇੱਕ ਦੋ ਕੰਮ ਇਹਨੇ ਇਦਾਂ ਦੇ ਕੀਤੇ ਆ ਮੇਰੇ ਬਾਅਦ ਵਿੱਚ ਹੀ।
ਉਹ ਨਹੀਂ ਨਹੀਂ ਮਾਸੀ ਜੀ, ਇਦਾਂ ਦੀ ਕੋਈ ਗੱਲ ਨਹੀਂ ਆ, ਸਾਨੂੰ ਸੱਚੀ ਕੰਮ ਸੀਗਾ ਤੇ ਸੰਦੀਪ ਜਿੱਦ ਕਰਕੇ ਬਹਿ ਗਈ, ਕਹਿੰਦੀ ਇੱਧਰੋਂ ਹੋ ਕੇ ਜਾਣਾ ਜੋਤ ਵੱਲੋਂ, ਤੇ ਬਾਕੀ ਸਾਨੂੰ ਤੇ ਪਤਾ ਹੀ ਨਹੀਂ ਸੀ ਤੁਸੀਂ ਘਰ ਹੈਗੇ ਆ ਕਿ ਨਹੀਂ।
ਪੁੱਤ, ਤੂੰ ਇਸ ਗੱਲ ਦਾ ਗੁੱਸਾ ਨਾ ਕਰ। ਥੋੜੇ ਦਿਨ ਹੋ ਗਏ ਆ, ਇਹਦੇ ਮੰਮੀ ਡੈਡੀ ਵੀ ਆਏ ਸੀ, ਉਦਣ ਵੀ ਅਸੀਂ ਘਰ ਹੈ ਨਹੀਂ ਹਾਂ। ਆਏ ਤੇ ਉਹ ਵੀ ਇਸੇ ਸਕੀਮ ਤੇ ਸੀ ਵੀ ਇਹ ਘਰ ਹੈ ਨੀ ਗੇ, ਅਸੀਂ ਮਗਰੋਂ ਹੋ ਕੇ ਚੱਲ ਜਾਣਾ ਵਾ। ਉਹ ਤੇ ਰੱਬ ਵੱਲੋਂ ਹੀ ਸਾਡੇ ਟੱਕਰੇ ਹੋ ਗਏ। ਤੇ ਉਹ ਬੜਾ ਹੀ ਇੱਥੇ ਨਾ ਤਮਾਸ਼ਾ ਲਾ ਕੇ ਗਏ ਸੀ, ਸਾਡਾ ਤੇ ਜਲੂਸ ਕੱਢਿਆ ਪਿਆ ਵਾ ਇਹਨਾਂ।
ਮੰਮੀ ਜੀ, ਪੁਰਾਣੀਆਂ ਗੱਲਾਂ ਛੇੜਨ ਦਾ ਕੀ ਫਾਇਦਾ ਵਾ, ਤੁਸੀਂ ਵੀ ਚਾਹ ਪਾਣੀ ਪੀਓ।
ਮੈਂ ਚਾਹ ਪਾਣੀ ਪੀ ਲਿਆ ਵਾ, ਇਹਨਾਂ ਨੂੰ ਪਿਆਲ ਤੂੰ ਚਾਹ ਪਾਣੀ।
ਮਾਸੀ ਜੀ, ਮੈਨੂੰ ਸਾਰੀ ਗੱਲ ਦਾ ਪਤਾ ਵਾ ਜਿਹੜੀ ਪਹਿਲੋਂ ਜੋਤ ਦੀ ਗੱਲ ਚੱਲਣ ਦੀ ਸੀ। ਮੈਂ ਤਾਂ ਸੋਚਦਾ ਸੀ ਕਿ ਜੋਤ ਦੇ ਮੰਮੀ ਡੈਡੀ ਦੀ ਗਲਤੀ ਆ, ਪਰ ਅੱਜ ਮੈਨੂੰ ਪਤਾ ਲੱਗ ਗਿਆ ਗਲਤੀ ਕਿਹਦੀ ਆ। ਚੱਲ ਸੰਦੀਪ ਚੱਲੀਏ, ਪੀ ਲਈ ਚਾਹ ਅਸੀਂ।
ਤੁਹਾਨੂੰ ਨਾ ਬਹੁਤੀ ਦਖਲਅੰਦਾਜ਼ੀ ਸਾਡੇ ਘਰ ਵਿੱਚ ਕਰਨ ਦੀ ਕੋਈ ਲੋੜ ਨੀ ਗੀ। ਚਾਹ ਪਾਣੀ ਪੀਓ ਤੇ ਜਾਓ ਤੁਸੀਂ।
ਸੰਦੀਪ ਆਪਣੀ ਭੈਣ ਨੂੰ ਮਿਲਣ ਆਈ ਸੀ, ਸਾਨੂੰ ਦਖਲਅੰਦਾਜ਼ੀ ਕਰਨ ਦੀ ਕੀ ਲੋੜ ਆ ਇੱਥੇ?
ਦੀਦੀ, ਮੇਰੀ ਗੱਲ ਸੁਣੋ, ਏਦਾਂ ਨਹੀਂ ਚੰਗੇ ਲੱਗੀਦਾ, ਚਾਹ ਤੇ ਪੀ ਜਾਓ ਘੁੱਟ ਘੁੱਟ।
ਚਲ ਕੋਈ ਗੱਲ ਨਹੀਂ ਜੋਤ, ਹੁਣ ਤੇਰੇ ਭਾਜੀ ਵੀ ਗੁੱਸੇ ਵਿੱਚ ਆ, ਮੈਂ ਹੁਣ ਕੁਝ ਨਹੀਂ ਕਰ ਸਕਦੀ। ਕੋਈ ਨਹੀਂ, ਆਪਾਂ ਫੇਰ ਕਿਤੇ ਆਵਾਂਗੇ।
ਮੈਂ ਕਹਿੰਦੀ ਰੁਕ ਜਾਂਦੇ ਥੋੜਾ ਚਿਰ।
ਨਹੀਂ, ਚਲ ਕੋਈ ਗੱਲ ਨਹੀਂ। ਚੰਗਾ ਮਾਸੀ ਜੀ, ਸਤਿ ਸ਼੍ਰੀ ਅਕਾਲ।
ਚੰਗਾ ਜੀ।
ਯਾਰ ਮੇਰੀ ਬੇਇੱਜ਼ਤੀ ਕਰਾਉਣ ਵਾਸਤੇ ਲਿਆਂਦਾ ਸੀਗਾ ਇੱਥੇ ਮੈਨੂੰ।
ਤਜਿੰਦਰ, ਤੁਹਾਨੂੰ ਮੈਂ ਸਾਰੀ ਗੱਲ ਦੱਸੀ ਤੇ ਹੈਗੀ ਸੀ, ਤੁਹਾਨੂੰ ਪਤਾ ਵੀ ਆ।
ਉਹਦੀ ਸੱਸ ਨੂੰ ਤਾਂ ਯਾਰ ਕਿਸੇ ਆਏ ਗਏ ਤਾਂ ਪਤਾ ਨਹੀਂ ਆ ਵੀ ਗੱਲ ਕਿਹੜੇ ਹਿਸਾਬ ਨਾਲ ਕਰਨੀ ਆ, ਮਿਲੀ ਗਿਲੀ ਦਾ ਕਿੱਦਾਂ ਕਿਸੇ ਨੂੰ।
ਕੀ ਕਰੀਏ, ਤੁਸੀਂ ਕਹਿੰਦੇ ਸੀ ਹੋ ਸਕਦਾ ਜੋਤ ਦੇ ਮੰਮੀ ਡੈਡੀ ਦਾ ਕਸੂਰ ਹੋਏ, ਹੁਣ ਲੱਗ ਗਿਆ ਨਾ ਪਤਾ ਕਿਹਦਾ ਕਸੂਰ ਆ।
ਕਸੂਰ ਸਾਰਾ ਉਹਦੀ ਸੱਸ ਦਾ ਆ। ਮੈਂ ਸੋਚਦਾ ਸੀ ਕਿ ਜੋਤ ਦੇ ਮੰਮੀ ਡੈਡੀ ਦਾ ਕਸੂਰ ਆ।
ਚਲੋ ਕੀ ਕਰ ਸਕਦੇ ਹੁਣ।
ਮੇਰਾ ਵੀ ਟਾਈਮ ਵੇਸਟ ਕਰਾਇਆ ਤੂੰ, ਚੰਗਾ ਮੈਡਲ ਪਵਾਇਆ ਮੈਨੂੰ ਇੱਥੇ ਲਿਆ ਕੇ। ਯਾਰ ਨਾ ਇਹਨਾਂ ਦਾ ਘਰ ਕੁੱਲਾ ਆ, ਜ਼ਮੀਨ ਜਮੂਨ ਵੀ ਪਤਾ ਨਹੀਂ ਹੈਗੀ ਆ ਕਿ ਨਹੀਂ, ਤੇ ਆਕੜ ਕਾਹਦੀ ਚੁੱਕੀ ਫਿਰਦੀ ਇਹਦੀ ਸੱਸ।
ਆਕਰ ਦਾ ਤਾਂ ਮੈਨੂੰ ਪਤਾ ਨਹੀਂ ਆ ਕਿਹੜੀ ਗੱਲ ਦੀ ਚੁੱਕੀ ਫਿਰਦੇ ਆ, ਪਰ ਧੰਨ ਆ ਜੋਤ ਜਿਹੜੀ ਵਿਚਾਰੀ ਉੱਥੇ ਟਾਈਮ ਪਾਸ ਕਰੀ ਜਾਂਦੀ ਉਹਨਾਂ ਨਾਲ।
Hello.
Hello.
Hello Rupinder.
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ, ਹੋਰ ਕੀ ਹਾਲ ਚਾਲ ਰੁਪਿੰਦਰ?
ਹਾਂਜੀ ਹਾਂਜੀ ਵਧੀਆ ਠੀਕ ਜੇ, ਤੁਸੀਂ ਦੱਸੋ?
ਹਾਂਜੀ, ਵਧੀਆ ਵਧੀਆ, ਹੋਰ ਮੰਮੀ ਪਾਪਾ ਠੀਕ ਆ?
ਹਾਂਜੀ, ਸਭ ਵਧੀਆ ਠੀਕ ਠਾਕ ਨੇ, ਤੁਸੀਂ ਦੱਸੋ ਭਾਜੀ ਹੋਣੀ ਕਿਵੇਂ, ਠੀਕ ਠਾਕ ਨੇ?
ਹਾਂਜੀ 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 ਠੀਕ ਆ ਸਾਰੇ। ਹੋਰ ਕਿਵੇਂ ਚੱਲਦੀਆਂ ਪਈਆਂ ਵਿਆਹ ਦੀਆਂ ਤਿਆਰੀਆਂ?
ਹਾਂਜੀ ਹਾਂਜੀ ਵਿਆਹ ਦੀਆਂ ਤਿਆਰੀਆਂ ਚੱਲਣ ਦੀਆਂ ਬਸ।
ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਹਾਂਜੀ, ਦੱਸੋ।
ਤੇ ਤੁਹਾਨੂੰ ਸੂਟ ਕਿਵੇਂ ਦੇ ਚਾਹੀਦੇ ਆ?
ਸੂਟ ਦੀਦੀ ਕੋਈ ਗੱਲ ਨੀ, ਤੁਸੀਂ ਆਪਣੀ ਮਰਜ਼ੀ ਤੇ ਬਣਾ ਲਏ ਜਿਵੇਂ ਦੇ ਤੁਸੀਂ ਬਣਾਉਣੇ ਆ।
ਨਹੀਂ, ਮੈਂ ਤੇ ਇਹੀ ਸੋਚਣ ਡਈ, ਮੈਂ ਕਿਹਾ ਜੇ ਮੈਂ ਆਪਣੀ ਪਸੰਦ ਦੇ ਬਣਾ ਲਏ, ਤੁਹਾਨੂੰ ਨਾ ਪਸੰਦ ਆਏ ਤੇ ਫੇਰ?
ਨਹੀਂ ਨਹੀਂ, ਪਸੰਦ ਆਉਣ ਵਾਲੀ ਕਿਹੜੀ ਗੱਲ ਆ ਦੱਸ, ਤੁਸੀਂ ਵੀ ਤਾਂ ਉਦਾਂ ਦੇ ਲੈਣੇ ਆ।
ਤੇ ਨਹੀਂ, ਜੇ ਤੁਸੀਂ ਇੱਦਾਂ ਕਰੋ ਤੇ ਸਾਡੇ ਨਾਲ ਸ਼ਹਿਰ ਚੱਲੋ ਤੇ ਜਾ ਸਕਦੇ?
ਤੇ ਕੋਈ ਗੱਲ ਨੀ ਦੀਦੀ, ਮੈਂ ਨਾ ਘਰੇ ਮੰਮੀ ਹੁਣਾਂ ਨਾਲ ਸਲਾਹ ਕਰਕੇ ਨਾ ਤੇ ਫਿਰ ਕੋਈ ਨੀ ਮੈਂ ਦੱਸ ਦੂੰਗੀ ਤੁਹਾਨੂੰ, ਫਿਰ ਜਿੱਦਾਂ ਵੀ ਕਹਿਣਗੇ ਉਹ ਫਿਰ ਉਵੇਂ ਕਰ ਲਾਂਗੇ।
ਹਾਂਜੀ। ਠੀਕ ਆ।
ਹਾਂਜੀ।
ਚਲੋ ਫਿਰ ਸਲਾਹ ਕਰਕੇ ਤੇ ਫਿਰ ਦੱਸ ਦਿਓ।
ਹਾਂਜੀ, ਨਹੀਂ ਕੋਈ ਗੱਲ ਨੀ, ਮੈਂ ਦੱਸ ਦਾਂਗੀ ਪੁੱਛ ਕੇ ਉਹਨਾਂ ਨੂੰ, ਫਿਰ ਕੋਈ ਨੀ ਜੇ ਜਾਣਾ ਵੀ ਹੋਊ ਫਿਰ ਚੱਲ ਜਾਂਗੇ।
ਠੀਕ ਹੈ, ਚਲੋ ਠੀਕ ਆ। ਚਲੋ ਇਹ ਵੀ ਗੱਲ ਕੀਤੀ ਵਧੀਆ ਵਾ, ਨਾਲੇ ਉਹ ਆਪਣੇ ਪਸੰਦ ਦੇ ਸੂਟ ਲੈ ਲੇਗੀ ਤੇ ਵਧੀਆ ਗੱਲ ਆ। ਜੇ ਕੱਲ੍ਹ ਨੂੰ ਮੈਂ ਸੂਟ ਲੈ ਆਈ, ਨਾ ਪਸੰਦ ਆਏ, ਹੋਰ ਗੱਲ ਹੋ ਜਾਂਦੀ ਆ, ਆਪਣੀ ਪਸੰਦ ਆਪਣੀ ਹੁੰਦੀ ਆ।
ਸੰਦੀਪ, ਬੈਠੇ ਹੋ?
ਹਾਂਜੀ। ਹਾਂਜੀ।
ਮੈਂ ਤੈਨੂੰ ਬਾਹਰ ਵੇਖਣ ਡਿਆ ਸੀ।
ਉਹ ਮੈਂ ਨਾ ਰੁਪਿੰਦਰ ਨੂੰ ਫੋਨ ਕੀਤਾ ਸੀ।
ਅੱਛਾ।
ਸੂਟਾਂ ਬਾਰੇ ਪੁੱਛਣਾ ਸੀ, ਮੈਂ ਕਿਹਾ ਚੱਲ ਆਪਣੀ ਪਸੰਦ ਦੇ ਸੂਟ ਲੈ ਲੂਗੀ। ਤੁਹਾਨੂੰ ਤੇ ਪਤਾ ਹੀ ਹੈ ਫਿਰ ਅੱਜ ਕੱਲ੍ਹ ਦੀਆਂ ਕੁੜੀਆਂ ਨੂੰ ਪਸੰਦ ਕਿੱਥੇ ਆਉਂਦੀ ਆ।
ਆਹ ਇਹ ਤੇ ਗੱਲ ਵਧੀਆ ਵਾ, ਆਪਣੀ ਪਸੰਦ ਵਧੀਆ ਹਨਾ।
ਹਾਂਜੀ ਹਾਂਜੀ।
ਠੀਕ ਹੈ, ਤੇ ਮੇਰਾ ਇਰਾਦਾ ਸੀ ਅਸੀਂ ਵੀ ਘਰ ਦਾ ਸਮਾਨ ਬਣਾ ਲਈਏ ਕੋਈ, ਜਿੱਦਾਂ ਆਪਣੇ ਰੂਮ ਹਨਾ, ਬੈੱਡ ਬੁੱਡ ਹੈਗਾ, ਅਲਮਾਰੀ ਹੈਗੀ, ਸਭ ਕੁਝ।
ਹਾਂਜੀ।
ਤੇ ਲਵਲੀ ਲਈ ਵੀ ਬੈੱਡ ਤੇ ਅਲਮਾਰੀ ਵਗੈਰਾ ਨਵੀਂ ਲੈ ਆਈਏ, ਹਨਾ?
ਹਾਂਜੀ ਹਾਂਜੀ। ਹਾਂਜੀ।
ਕਿੱਦਾਂ ਕਰੀਏ ਫਿਰ?
ਤੁਸੀਂ ਲਵਲੀ ਨਾਲ ਸਲਾਹ ਕਰ ਲੈਣੀ ਸੀ ਇੱਕ ਵਾਰੀ।
ਲਵਲੀ ਨੂੰ ਮੈਂ ਪੁੱਛ ਲੈਣਾ, ਕੋਈ ਗੱਲ ਨਹੀਂ।
ਆਹੋ, ਉਹਦੀ ਪਸੰਦ ਵੀ ਤਾਂ ਹੋਣੀ ਚਾਹੀਦੀ ਹੈ।
ਹਾਂ, ਤੇ ਲਵਲੀ ਨੂੰ ਨਾਲ ਲੈ ਕੇ ਜਾਵਾਂਗੇ, ਹਨਾ?
ਹਾਂਜੀ ਹਾਂਜੀ। ਤੁਸੀਂ ਪੁੱਛ ਲਓ, ਕੋਈ ਨਹੀਂ, ਲਵਲੀ ਨੂੰ ਕਰ ਲਓ ਗੱਲ, ਕੀ ਕਹਿੰਦਾ ਹੈ।
ਕੋਈ ਗੱਲ ਨਹੀਂ, ਮੈਂ ਲਵਲੀ ਨਾਲ ਕਰਦਾ ਗੱਲ, ਠੀਕ ਆ?
ਠੀਕ ਆ।
ਲਵਲੀ ਬੈਠਾ ਵਾ?
ਹਾਂਜੀ ਭਾਜੀ, ਆ ਜਾਓ।
ਠੀਕ ਆ, ਕੀ ਕਰਨ ਡਿਆ ਸੀ?
ਕੁਛ ਨਹੀਂ, ਉਦਾਂ ਹੀ ਬੈਠੇ ਸੀ।
ਠੀਕ ਆ, ਤੇ ਮੈਂ ਸੋਚਣ ਡਿਆ ਸੀ ਅਸੀਂ ਸਮਾਨ ਲਾਈਏ ਘਰ ਦਾ ਕੋਈ।
ਹੂੰ ਵੇਖ ਲਓ।
ਹਾਂ, ਜਿੱਦਾਂ ਬੈੱਡ ਵਗੈਰਾ।
ਭਾਜੀ, ਮੈਂ ਵੀ ਸੋਚਣ ਡਿਆ ਸੀ ਉਹ ਤੇ ਮੈਂ ਵੀ ਚੱਲ ਇੱਕ ਦੋ ਚੀਜ਼ਾਂ ਬਣਾ ਲੈਂਦੇ ਆ।
ਅੱਛਾ। ਨਹੀਂ ਬਣਾਉਣੀਆਂ ਪੈਣੀਆਂ ਫਿਰ।
ਤੇ ਪਰ ਇਹ ਆ ਵੀ ਭਾਬੀ ਨਾਲ ਤੁਸੀਂ ਸਲਾਹ ਕਰ ਲਓ ਜਿੱਦਾਂ ਉਹ ਕਹਿੰਦੇ ਆ।
ਹਾਂ, ਮੈਂ ਕੀਤੀ ਭਾਬੀ ਤੇਰੀ ਨੇ ਸੁਣਾ, ਉਹ ਕਹਿੰਦੀ ਲੈ ਆਵੋ, ਤੁਸੀਂ ਲਵਲੀ ਨਾਲ ਕਰ ਲਓ ਗੱਲ ਤੇ ਆਪਾਂ ਲੈ ਆਉਂਦੇ ਆ।
ਹੂੰ ਅੱਛਾ ਅੱਛਾ। ਪਰ ਇਹ ਆ ਵੀ ਉਹਨਾਂ ਨੂੰ ਨਾਲ ਜਾਣਾ ਪੈਣਾ ਫਿਰ।
ਕੋਈ ਗੱਲ ਨਹੀਂ, ਭਾਬੀ ਤੇਰੇ ਨਾਲ ਲੈ ਜਾਂਗੇ, ਹਨਾ?
ਆਹੋ, ਉਹਨਾਂ ਨੂੰ ਕਹਿ ਦਿਓ ਫਿਰ ਨਾਲ ਚੱਲ ਜਾਣ, ਫਿਰ ਆਪਣੀ ਪਸੰਦ ਦੇ ਲੈ ਆਉਣ।
ਲਵਲੀ, ਪਸੰਦ ਤੇ ਤੇਰੀ ਹੋਣੀ ਆ।
ਉਹ ਆਹੋ, ਉਹ ਤਾਂ ਗੱਲ ਠੀਕ ਆ ਭਾਜੀ, ਪਰ ਇੱਕ ਗੱਲ ਮੈਂ ਹੋਰ ਕਰਨੀ ਸੀ।
ਦੱਸੋ।
ਤੁਸੀਂ ਭਾਬੀ ਜੀ ਨੂੰ ਕਹਿ ਕੇ ਤੇ ਰੁਪਿੰਦਰ ਦਾ ਨੰਬਰ ਹੀ ਲਿਆ ਦਿਓ।
ਕੋਈ ਗੱਲ ਨਹੀਂ, ਮੈਂ ਨੰਬਰ ਲੈ ਕੇ ਨਾ ਉਹਦੇ ਕੋਲ ਤੈਨੂੰ WhatsApp ਕਰ ਦਿੰਦਾ, ਠੀਕ ਆ?
ਚਲੋ ਠੀਕ ਆ, ਤੁਸੀਂ ਪੁੱਛ ਲਓ ਭਾਬੀ ਜੀ ਨੂੰ, ਜੇ ਤੇ ਅੱਜ ਜਾਣਾ ਤੇ ਅੱਜ ਚੱਲ ਜਾਂਦੇ, ਨਹੀਂ ਤੇ ਕੱਲ੍ਹ ਨੂੰ ਚੱਲ ਜਾਂਗੇ।
ਕੋਈ ਗੱਲ ਨਹੀਂ, ਮੈਂ ਪੁੱਛ ਕੇ ਨਾ ਤੈਨੂੰ ਦੱਸ ਦਿੰਦਾ ਤੈਨੂੰ, ਠੀਕ ਆ?
ਕੋਈ ਨਹੀਂ, ਕੋਈ ਨੀ।
ਚੱਲ ਚੰਗਾ ਹੋ ਗਿਆ ਵੀ ਸ਼ਹਿਰ ਦਾ ਕੰਮ ਮੁੱਕ ਗਿਆ ਵਾ ਸਾਰਾ।
ਮੰਮੀ ਜੀ ਬੈਠੇ ਆ?
ਆਹ ਪੁੱਤ ਬੈਠੀ ਆ।
ਅੱਛਾ, ਤੇ ਉਹ ਮੈਂ ਪੁੱਛਣਾ ਸੀ ਤੁਹਾਨੂੰ ਵੀ ਕਿੱਦਾਂ ਰਿਹਾ ਫਿਰ ਸ਼ਹਿਰ ਦਾ ਕੰਮ ਸਾਰਾ?
ਸ਼ਹਿਰ ਦਾ ਕੰਮ ਪੁੱਤ ਮੈਂ ਤੈਨੂੰ ਕੀ ਦੱਸਾਂ, ਪਿਓ ਤੇਰਾ ਜੋਬਨ ਨੂੰ ਨਾਲ ਲੈ ਗਿਆ।
ਹਾਂਜੀ।
ਉੱਥੇ ਜਾ ਕੇ ਨਾ ਐਡੀ ਕੁ ਐਲ ਸੀ ਡੀ ਸੀ ਜਿਹੜੀ ਆਂਦਾ ਸੀ ਵੀ ਲੈਣੀ ਆ ਬੱਤੀ ਇੰਚ ਦੀ।
ਅੱਛਾ। ਤੇ ਫੇਰ ਉਹੀ ਲੱਲੀ?
ਪਿਓ ਤੇਰਾ ਤਾਂ ਮੰਨਣ ਨੂੰ ਫਿਰਦਾ ਸੀ ਵੀ ਕੋਈ ਗੱਲ ਨਹੀਂ ਇਹੋ ਲੈ ਲੈਂਦੇ ਆ, ਪਰ ਨਹੀਂ, ਮੈਂ ਤਾਂ ਸਭ ਤੋਂ ਵੱਡੀ ਸੀ ਨਾ ਜਿਹੜੀ ਉਹ ਪਸੰਦ ਕੀਤੀ, ਪੂਰੇ ਪੌਣੇ ਦੋ ਲੱਖ ਦੀ ਆ।
ਆਹੋ। ਹਾਂਜੀ।
ਠੀਕ ਆ। ਚੱਲ ਇਹ ਆ ਵੀ ਮੰਮੀ ਜੀ ਲੱਗੀ ਤਾਂ ਸੋਹਣੀ ਲੱਗੂਗੀ ਨਾ, ਤੇ ਨਿੱਕੀ ਜੀ ਨੂੰ ਕੀ ਕਰਨਾ ਸੀ?
ਨਹੀਂ, ਮੈਂ ਵੀ ਤਾਂ ਤਾਂ ਹੀ ਇੰਨਾ ਖਰਚਾ ਕੀਤਾ ਵੀ ਤੇਰੀ ਜਠਾਣੀ ਜਿਹੜੀ ਕੱਲ ਨੂੰ ਤੈਨੂੰ ਕੋਈ ਗੱਲ ਨਾ ਕਰੇ।
ਮੰਮੀ ਜੀ, ਉਹਨੇ ਤਾਂ ਫਿਰ ਗੱਲ ਕਰਨੀ ਸੀ।
ਨਹੀਂ ਨਹੀਂ, ਹੁਣ ਨਹੀਂ ਕਰਦੀ।
ਉਹੀ ਵੀ ਸਮਾਨ ਵੀ ਖੜਨਾ ਸੀ ਤੇ ਸਗੋਂ ਉਹਨੇ ਵਾਧੂ ਦੀਆਂ ਗੱਲਾਂ ਕਰਨੀਆਂ ਸੀ ਵੀ ਲੈ ਕੀ ਲੈ ਕੇ ਆਈ ਆ।
ਨਹੀਂ, ਏਸੀ ਵਧੀਆ ਲਿਆ।
ਹਾਂਜੀ।
ਇਹਦੀ ਨਹੀਂ ਅਸੀਂ ਮੰਨੀ, ਪਿਓ ਤੇਰਾ ਮੰਨਣ ਨੂੰ ਫਿਰਦਾ ਸੀ, ਮੈਂ ਲੈ ਗਈ ਫੜ ਕੇ ਬਾਹੋਂ ਪਰਾਂ।
ਨਹੀਂ ਚਲੋ ਵਧੀਆ ਕੀਤਾ ਅੰਮੀ ਜੀ, ਚੀਜ਼ ਇਹ ਕੀ ਵਧੀਆ ਹੋਵੇ ਨਾ, ਨਾਲੇ ਤਾਂ ਉਹਦਾ ਟਾਈਮ ਵੱਧ ਕੱਢ ਜਾਂਦੀ ਆ ਤੇ ਨਾਲੇ ਇਹ ਕਿ ਮਾੜਾ ਮਾਸਾ ਉੱਥੇ ਸੋਭਾ ਹੋ ਜਾਊਗੀ।
ਮੈਨੂੰ ਪਤਾ ਵਾ, ਧੀ ਪੁੱਤ ਨੂੰ ਚੀਜ਼ ਦੇਣੀ ਹੋਵੇ ਨਾ, ਸਵਾਦ ਦੀ ਦਵੇ।
ਹਾਂਜੀ।
ਕਿਹੜੀਆਂ ਘੜੀ ਘੜੀ ਚੀਜ਼ਾਂ ਦਿੱਤੀਆਂ ਜਾਂਦੀਆਂ, ਇੱਕੋ ਵਾਰਾਂ ਤੇ ਦੇਣੀ ਹੁੰਦੀ ਆ।
ਹਾਂਜੀ। ਇਸੇ ਕਰਕੇ ਅੰਮੀ ਜੀ, ਮੈਂ ਤਾਂ ਇਸੇ ਕਰਕੇ ਪਹਿਲਾਂ ਮੰਨਦੀ ਨਹੀਂ ਸੀ ਵੀ ਮੈਂ ਨਹੀਂ ਕੁਛ ਲੈਣਾ, ਤੇ ਜੇ ਹੁਣ ਤੁਸੀਂ ਬਾਹਲੀ ਜਿੱਦ ਕਰਨੀ ਦੇ ਸੀ ਤੇ ਚੱਲ ਮੈਂ ਚੱਲ ਮਾਸਾ ਵਧੀਆ ਲੈ ਲਿਓ।
ਉਹ ਨਹੀਂ ਪੁੱਤ, ਮਾਂ ਪਿਓ ਨੂੰ ਨਾ ਆਪਣਾ ਨੱਕ ਨਮੂਜ ਬਣਾਉਣ ਕਰਕੇ ਨਾ ਥੋੜਾ ਬਹੁਤਾ ਸਮਾਨ ਦੇਣਾ ਹੀ ਪੈਂਦਾ ਹੁੰਦਾ ਵਾ। ਖਾਲੀ ਹੱਥ ਕਿੱਦਾਂ ਤੈਨੂੰ ਤੋਰ ਦਈਏ, ਕੱਲ ਨੂੰ ਅਗਲੇ ਗੱਲਾਂ ਕਰਨਗੇ।
ਚਲੋ ਉਹ ਤੇ ਛੱਡੋ, ਮੈਨੂੰ ਇਹ ਦੱਸੋ ਵੀ ਆਹ ਭਾਬੀ ਦੀ ਮਾਸੀ ਦੀ ਕੁੜੀ ਕੀ ਕਰਨ ਆਈ ਸੀ ਭਲਾ?
ਨਹੀਂ ਆਈ ਹੀ, ਮਾਸੀ ਦੀ ਕੁੜੀ ਨੇ ਕੀ ਕਰਨ ਆਉਣਾ?
ਹਾਂ।
ਜਦੋਂ ਅਸੀਂ ਘਰੋਂ ਬਾਹਰ ਜਰੀਕ ਚਲ ਜਾਂਦੇ ਆ, ਉਦੋਂ ਫੋਨ ਕਰਕੇ ਕਦੀ ਕਿਸੇ ਨੂੰ ਸੱਦ ਲੈਂਦੀ ਆ। ਉਦੋਂ ਮਾਂ ਪਿਓ ਨੂੰ ਤੇ ਤਾਂ ਹੀ ਸੱਦਿਆ ਸੀ ਵੀ ਇਹ ਘਰ ਹੈ ਨਹੀਂ ਤਾਂ ਆਜੋ, ਗੱਲਾਂ ਬਾਤਾਂ ਕਰੂੰਗੀ। ਗੱਲਾਂ ਦਾ ਬਥੇਰਾ ਸਵਾਦ ਵਾ।
ਉਹ ਮੰਮੀ ਜੀ, ਮੈਂ ਵੀ ਚਲ ਗਈ ਆਪਣੀ ਸਹੇਲੀ ਦੇ ਨਾਲ, ਜੇ ਮੈਂ ਘਰ ਹੁੰਦੀ ਨਾ ਤੇ ਫਿਰ ਵੀ ਕੀ ਪਤਾ ਨਾ ਹੀ ਸੱਦਦੇ।
ਰੁਪਿੰਦਰ, ਤੂੰ ਵੀ ਨਾ ਹੁਣ ਫਿਰਨਾ ਘੱਟ ਕਰ, ਚੰਗੇ ਨਹੀਂ ਲੱਗੀਦਾ। ਸ਼ਹਿਰ ਉਹੋ ਹੀ ਸਾਨੂੰ ਪੈਂਦਾ ਵਾ ਤੇ ਉਹੋ ਹੀ ਮੁੰਡੇ ਵਾਲਿਆਂ ਨੂੰ ਪੈਂਦਾ ਵਾ। ਤੈਨੂੰ ਉੱਥੇ ਵੇਖਣਗੇ ਤੇ ਕੀ ਕਹਿਣਗੇ ਵੀ ਇਕੱਲੀ ਤੁਰੀ ਫਿਰਦੀ ਆ।
ਉਹ ਮੰਮੀ ਜੀ, ਥੋੜਾ ਜਿਹਾ ਨਾ ਉਹਨੂੰ ਕੰਮ ਸੀ, ਉਹਨੇ ਬੁੱਕਸ ਵਗੈਰਾ ਲੈਣੀਆਂ ਸੀ ਨਾ, ਤੇ ਤਾਂ ਕਰਕੇ ਉਹਦੇ ਨਾਲ ਚਲ ਗਈ ਸੀ, ਇਕੱਲੀ ਆਖਣ ਦੀ ਸੀ ਕਿੱਥੇ ਜਾਵਾਂ।
ਹੁਣ ਪੁੱਤ ਮੇਰੀ ਸੁਣ ਗੱਲ, ਉਹਨਾਂ ਨੂੰ ਮੈਂ ਡੱਕਦੀ ਵਰਜਦੀ ਆ ਵੀ ਤੁਸੀਂ ਪੁੱਛੇ ਤੋਂ ਬਿਨਾਂ ਜਾਂਦੇ ਜੇ ਉਹ ਜੇ, ਤੇ ਕੱਲ ਨੂੰ ਉਹ ਨਾ ਮੈਨੂੰ ਮਿਹਣੇ ਮਾਰੂਗੀ ਵੀ ਤੁਸੀਂ ਘਰੋਂ ਚੱਲ ਗਏ ਤੇ ਧੀ ਤੁਹਾਡੀ ਦੱਸੇ ਬਿਨਾਂ ਚੱਲ ਗਈ, ਫਿਰ ਮੈਨੂੰ ਮਿਹਣੇ ਸੁਣਨੇ ਪੈਣੇ ਆ।
ਹਾਂਜੀ। ਮੰਮੀ ਜੀ, ਮੈਂ ਦੱਸਣਾ ਤਾਂ ਸਹੀ ਸੀ ਤੇ ਫੋਨ ਹੈ ਨਹੀਂ ਸੀ, ਤੇ ਭਾਬੀ ਵਾਲੇ ਫੋਨ ਤੋਂ ਫਿਰ ਮੈਂ ਕੀਤਾ ਹੀ ਨਾ।
ਚੱਲ ਹੁਣ ਜਿਹੜਾ ਚੱਲ ਗਈ ਚੱਲ ਗਈ ਆ, ਗਾਂਹ ਤੋਂ ਉਹਨੂੰ ਕਹਿ ਵੀ ਨਹੀਂ, ਮੇਰਾ ਹੁਣ ਵਿਆਹ ਲਾਗੇ ਆਉਣ ਡਿਆ, ਮੈਂ ਕਿਤੇ ਨੀ ਗਾ ਜਾਣਾ।
ਨਹੀਂ ਅੰਮੀ ਜੀ, ਗਾਂਹ ਤੋਂ ਨਹੀਂ ਜਾਣੀ।
ਠੀਕ ਆ ਨਾ?
ਨਹੀਂ ਜਾਣੀ। ਉਹਨਾਂ ਦੀ ਤਾਂ ਦੱਸੋ ਗੱਲ ਵਿੱਚੇ ਰਹਿ ਗਈ ਸਾਰੀ।
ਉਹਨਾਂ ਦੀ ਕੀ ਦੱਸਾਂ ਤੈਨੂੰ ਮੈਂ। ਇਹ ਸਤਿ ਸ੍ਰੀ ਅਕਾਲ ਮਾਸੀ ਜੀ, ਇਹ ਆਂਦੀ ਆ ਵੀ ਚਾਹ ਪੀ ਲਓ।
ਅੱਛਾ।
ਮੈਂ ਕਿਹਾ ਚਾਹ ਮੈਂ ਕੀ ਪੀਣੀ ਆ, ਮੈਂ ਗਈ ਆ ਘਰੋਂ ਬਾਹਰ, ਤੂੰ ਫੋਨ ਕਰਕੇ ਇਹਨਾਂ ਨੂੰ ਸੱਦ ਲਿਆ ਵਾ।
ਆਹੋ। ਹੂੰ।
ਇਹ ਨਹੀਂ, ਅਸੀਂ ਤੇ ਗੇਟ ਗਾੜੀਆਂ ਦੀ ਲੰਘਣ ਡਏ ਹਾਂ, ਤੇ ਅਸੀਂ ਕਿਹਾ ਚੱਲ ਜਾਂਦੇ ਜਾਂਦੇ ਮਿਲ ਹੀ ਜਾਂਦੇ ਆ। ਮੈਂ ਕਿਹਾ ਅੱਜ ਹੀ ਮਿਲਣ ਦਾ ਚੇਤਾ ਆਉਣਾ ਸੀ, ਮੈਂ ਘਰ ਹੈ ਨਹੀਂ ਹਤੇ ਇੰਨੇ ਚਿਰ ਦਾ ਤੇ ਤੁਹਾਨੂੰ ਚੇਤਾ ਆਇਆ ਨਾ।
ਉਹੀ ਨਾ।
ਨਹੀਂ ਜਿਹੜਾ ਇਹਦਾ ਭਣਵਈਆ ਸੀਗਾ, ਉਹਦਾ ਤੇ ਨੱਕ ਹੀ ਬੜਾ ਉੱਚਾ, ਬੜਾ ਵੱਧ ਚੜ ਕੇ ਮੈਨੂੰ ਬੋਲਿਆ, ਪਰ ਮੈਂ ਵੀ ਘੱਟ ਨਹੀਂ ਕੀਤੀ, ਪੱਲੇ ਮੈਂ ਵੀ ਨਹੀਂ ਉਹਨਾਂ ਦੇ ਕੁਛ ਰਹਿਣ ਦਿੱਤਾ, ਬਥੇਰੀਆਂ ਗੱਲਾਂ ਮੈਂ ਵੀ ਕੀਤੀਆਂ।
ਅੱਛਾ।
ਫਿਰ ਉਹ ਕੁੜੀ ਚੰਗੀ ਆ, ਉਹ ਨਹੀਂ ਬੋਲੀ ਵੱਧ ਘੱਟ, ਚੁੱਪ ਹੀ ਕਰ ਗਈ ਉਹ ਮੇਰੀਆਂ ਗੱਲਾਂ ਸੁਣ ਕੇ।
ਮੰਮੀ ਜੀ, ਭਲਾ ਆਹ ਕਿੱਦਾਂ ਦੀ ਗੱਲ ਹੋਈ, ਸਾਡੇ ਘਰੇ ਆ ਕੇ ਤਾਂ ਸਾਡੀ ਬੇਇੱਜ਼ਤੀ ਕਰ ਗਏ।
ਨਾਲੇ ਕਰਦੇ ਆ ਚਲਾਕੀਆਂ, ਪਰ ਉਹਨਾਂ ਦਾ ਕੀ ਕਸੂਰ ਵਾ? ਕਸੂਰ ਤੇ ਘਰਦਿਆਂ ਦਾ ਵਾ, ਜਿਹੜੇ ਜਦੋਂ ਮੈਂ ਜਾਨੀ ਆ ਫੋਨ ਕਰਦੀ ਆ, ਫੋਨ ਐਡਾ ਕੋਲ ਫੜਿਆ ਵਾ, ਜਿਹਨੂੰ ਜੀ ਕਰਦਾ ਕਰਕੇ ਤਾਂ ਸੱਦ ਲੈਂਦੀ ਆ।
ਉਹ ਚਲੋ ਉਹ ਚਲੋ ਇੱਕ ਗੱਲੋਂ ਤਾਂ ਮੰਮੀ ਜੀ ਤੁਸੀਂ ਚੰਗਾ ਕੀਤਾ ਆ ਕਿ ਜਿੱਦਣ ਇਹਦੇ ਮੰਮੀ ਡੈਡੀ ਵੀ ਆਏ ਸੀ ਨਾ, ਉਦਣ ਵੀ ਤੁਸੀਂ ਵਾਹਵਾ ਗੱਲਾਂ ਕੀਤੀਆਂ, ਤੇ ਜੇ ਹੁਣ ਇਹ ਆਏ ਸੀ ਨਾ, ਇਹ ਵੀ ਹੁਣ ਗਾਂਹ ਤੋਂ ਆਉਣ ਜੋਗੇ ਤੇ ਨਾ ਰਹਿਣਗੇ।
ਨਹੀਂ ਹੁਣ ਨਾ ਤੇ ਆਊ ਮਾਂ ਪਿਓ ਤੇ ਨਾ ਆਉਣਗੇ, ਹੁਣ ਇਹ ਆਉਣ ਜਾਣ ਦਾ ਕੰਮ ਬੰਦ ਹੋ ਗਿਆ।
ਉਹੀ ਨਾ।
ਇਹ ਸੱਦਦੀ ਮੰਮੀ ਜੀ ਫੋਨ ਕਰਕੇ ਆ।
ਆਹ ਸੱਦਦੀ ਤਾਂ ਆਉਂਦੇ ਆ ਉਹ।
ਜੇ ਹੁਣ ਮੰਨਿਆ ਤੁਸੀਂ ਸ਼ਹਿਰ ਚਲ ਗਏ ਆ, ਜੇ ਉਦਣ ਵੀ ਤੁਸੀਂ ਗਏ ਸੀ ਕਿਤੇ, ਉਦਣ ਵੀ ਉਹ ਮਗਰੋਂ ਆਏ ਤੇ ਕੱਲ ਤੇ ਕੱਲ ਵੀ ਮਗਰੋਂ ਆਏ, ਅਗਲੇ ਨੂੰ ਸੁਪਨਾ ਤੇ ਨਹੀਂ ਆਉਂਦਾ।
ਚੱਲ ਕੋਈ ਨਹੀਂ, ਹੁਣ ਤੂੰ ਫਿਕਰ ਨਾ ਕਰ, ਹੁਣ ਨਹੀਂ ਆਉਂਦੇ, ਮਿਲਣ ਵੀ ਨਾ ਆਉਣਗੇ ਹੁਣ ਇਹਨੂੰ। ਚੱਲ ਕਰ ਫਿਰ ਕੰਮ ਤੂੰ ਵੀ ਹੁਣ ਵੇਖ ਕੋਈ।
ਹਾਂਜੀ।
ਚੱਲ ਅੱਜ ਤੋਂ ਬਾਅਦ ਇਹਦਾ ਭੈਣ ਭਰਾ ਇੱਥੇ ਕੋਈ ਆਊ ਤਾਂ ਨਾ, ਨਾ ਤੇ ਮਾਸੀ ਦੀ ਕੁੜੀ ਆਊਗੀ ਤੇ ਨਾ ਇਹਦੇ ਮਾਂ ਪਿਓ ਨੇ ਆਉਣਾ ਵਾ, ਤੇ ਉੱਥੇ ਇਹਨੂੰ ਮੈਂ ਨਹੀਂ ਜਾਣ ਦੇਣਾ। ਹੁਣ ਨਾ ਦੋਵੇਂ ਜਾਣੇ ਮੈਨੂੰ ਲੱਗਦਾ ਵੀ ਬੰਬੀ ਤੇ ਜਾ ਕੇ ਬੈਠੇ ਹੋਣੇ ਆ, ਉੱਥੇ ਘੋੜੀਆਂ ਕੁਛ ਹੋ ਕੇ ਬੈਠੇ ਹੋਣੇ ਆ। ਕੋਈ ਗੱਲ ਨਹੀਂ, ਕਰਦੇ ਰਹਿਣ ਗੱਲਾਂ, ਮੇਰੇ ਕਿਹੜੇ ਕੰਨ ਕਾਲੇ ਹੋ ਚੱਲੇ ਆ, ਬਥੇਰਾ ਕੁਝ ਕਰਨਾ ਇਹਨਾਂ ਨੇ ਹੁਣ।
ਰਮਨਾ, ਪਾਣੀ ਲੈ ਕੇ ਆਈ।
ਹਾਂਜੀ। ਆ ਲਓ।
ਬੱਚੇ ਕਿੱਥੇ ਗਏ ਆ?
ਪਤਾ ਨਹੀਂ, ਬੰਬੀ ਵੱਲ ਨੂੰ ਚਲ ਗਏ ਆ ਖਰੇ, ਮੈਂ ਤਾਂ ਆਪ ਵੇਖਣ ਡਈ ਨਾ, ਦੱਸ ਕੇ ਗਏ ਆ।
ਅੱਛਾ ਅੱਛਾ, ਤੂੰ ਮੇਰੀ ਗੱਲ ਸੁਣ, ਕੱਲ ਜਿਹੜਾ ਸਮਾਨ ਲਿਆ ਸੀ ਵਧੀਆ ਵਾ?
ਨਹੀਂ, ਸਮਾਨ ਤੇ ਬੜਾ ਵਧੀਆ ਵਾ।
ਰਮਨ, ਉਹ ਤੇ ਚੱਲ ਕੰਮ ਵਧੀਆ ਹੋ ਗਿਆ ਸਾਰਾ ਹੀ, ਤੇ ਮੇਰਾ ਇਰਾਦਾ ਸੀ ਵੀ ਕੱਪੜੇ ਬਣਾ ਲੈਂਦੇ ਤੇ ਨਾਲ ਸੋਨੇ ਦੀ ਚੀਜ਼ ਬਣਾ ਲੈਂਦੇ ਕੋਈ।
ਸੋਨੇ ਦੀ ਚੀਜ਼ ਨਾ ਪ੍ਰਾਹੁਣੇ ਵਾਸਤੇ ਕੜਾ ਬਣਾਉਣਾ ਵਾ ਤੇ ਕੁੜੀ ਵਾਸਤੇ ਸੈੱਟ ਬਣਾਉਣਾ ਵਾ।
ਰਮਨ, ਤੂੰ ਕੱਲ੍ਹ ਹੀ ਬੜਾ ਖਰਚਾ ਕਰਾਤਾ ਸੀ ਤੇ।
ਤੇ ਕੋਈ ਗੱਲ ਨਹੀਂ, ਖਰਚਾ ਧੀਆਂ ਪੁੱਤਾਂ ਵਾਸਤੇ ਹੀ ਕਰੀਦਾ ਵਾ, ਹੋਰ ਕਾਹਦੇ ਵਾਸਤੇ ਕਮਾਈ ਕਰੀਦੀ ਆ?
ਪੌਣੇ ਦੋ ਲੱਖ ਦੀ ਤੇ ਤੂੰ ਐਲ ਸੀ ਡੀ ਲੈਤੀ ਕੁੜੀ ਨੂੰ।
ਉਹ ਕੋਈ ਗੱਲ ਨਹੀਂ, ਜੇ ਧੀ ਪੁੱਤ ਨੂੰ ਚੀਜ਼ ਦੇਣੀ ਹੋਵੇ ਨਾ ਤਾਂ ਬੰਦਾ ਸਵਾਦ ਦੀ ਦੇਵੇ, ਕਿਹੜੀਆਂ ਚੀਜ਼ਾਂ ਰੋਜ਼-ਰੋਜ਼ ਲੈ ਕੇ ਦੇਣੀਆਂ ਵਾ ਉਹਨੂੰ? ਨਾਲੇ ਹੁਣ ਤੁਹਾਨੂੰ ਖਰਚਾ ਲੱਭਣ ਡਿਆ ਵਾ ਵੀ ਖਰਚਾ ਬੜਾ ਹੋਣ ਡਿਆ ਵਾ। ਜੋਬਨ ਦੇ ਵਿਆਹ ਤੇ ਤੁਹਾਨੂੰ ਨਾ ਖਰਚਾ ਲੱਭਾ, ਥੋੜਾ ਖਰਚਾ ਕੀਤਾ ਸੀ ਉਦੋਂ।
ਓਏ ਰਮਨ, ਇਹਨਾਂ ਦੋਵਾਂ ਜੀਆਂ ਨੂੰ ਕੀ ਪਾਇਆ ਸੀ?
ਕਿਉਂ ਨਹੀਂ ਪਾਇਆ? ਸੈੱਟ ਤੇ ਪਾਇਆ ਸੀ, ਤੇ ਜੇ ਉਹ ਵਹੁਟੀ ਨੂੰ ਪਾਇਆ ਤਾਂ ਹੁਣ ਮੈਂ ਧੀ ਆਪਣੀ ਨੂੰ ਨਹੀਂ ਪਾਉਣਾ?
ਆ ਚੱਲ ਬਾਬਾ, ਲੈ ਬਣਾ ਲੈਨੇ ਆ, ਹੋਰ ਦੱਸ।
ਆਹੋ, ਚੁੱਪ ਕਰਕੇ ਬੰਦਾ ਬਣਾ ਲੇ। ਜੇ ਕੁੜੀ ਅੰਦਰ ਸੌਂਦੀ ਹੋਊਗੀ, ਕੀ ਸੋਚੂਗੀ ਵੀ ਉਹਦੀ ਵਹੁਟੀ ਵਾਸਤੇ ਇਹਨਾਂ ਕੋਲ ਪੈਸੇ ਹੈਗੇ ਸੀ, ਉਹਨੂੰ ਸੈੱਟ ਪਾਤਾ, ਤੇ ਮੇਰੇ ਬਾਰੇ ਕਿੱਦਾਂ ਦੀਆਂ ਗੱਲਾਂ ਕਰਨ ਡਏ ਆ। ਹਾਂ, ਗੱਲਾਂ ਨਹੀਂ ਕਰੀਦੀਆਂ ਹੁੰਦੀਆਂ।
ਰਮਨ, ਸਭ ਕੁਝ ਕਰਨ ਡਏ ਆ, ਹੋਰ ਕੀ ਕਰਨਾ ਦੱਸ?
ਤੇ ਕੋਈ ਗੱਲ ਨਹੀਂ, ਮਾਂ ਪਿਓ ਦਾ ਫਰਜ਼ ਬਣਦਾ ਵਾ, ਵਾਧੂ ਤਾਂ ਅਸੀਂ ਕੁਝ ਨਹੀਂ ਕਰਨ ਡਏ। ਤੇ ਨਾਲੇ ਜਿੱਦਾਂ ਦੀ ਕੁੜੀ ਕਹੂ ਨਾ ਵੀ ਮੈਨੂੰ ਚੀਜ਼ ਚਾਹੀਦੀ ਆ, ਸੈੱਟ ਚਾਹੀਦਾ ਵਾ, ਮੈਂ ਨਾਲ ਖੜਨਾ ਵਾ, ਜਿਹੜਾ ਪਸੰਦ ਕਰੂ ਮੈਂ ਉਹ ਲੈ ਕੇ ਦੇਣਾ ਵਾ।
ਉਹ ਮੇਰੀ ਗੱਲ ਸੁਣ, ਅਸੀਂ ਮਾਂ ਪਿਓ ਤੇ ਅਸੀਂ ਉਹਦਾ ਮਾੜਾ ਸੋਚਣਾ ਵਾ।
ਚੱਲ ਬੱਚੇ ਦੀ ਆਪਣੀ ਵੀ ਕੋਈ ਪਸੰਦ ਹੁੰਦੀ ਆ, ਸਾਡੇ ਕਹੇ ਤੋਂ ਬਾਹਰ ਤੇ ਨਹੀਂ ਹੋ ਜਾਂਦੀ। ਜੋ ਅਸੀਂ ਲਿਆ ਦਾਂਗੇ ਕੋਈ ਗੱਲ ਨਹੀਂ, ਉਹਨੂੰ ਮਨਜ਼ੂਰ ਵਾ।
ਉਹ ਚੱਲ ਬਾਬਾ, ਇਦਾਂ ਹੀ ਕਰ ਲਾਂਗੇ।
ਤੇ ਨਾਲੇ ਨਾ ਜਿਹੜਾ ਉਹਨਾਂ ਦੋਵਾਂ ਜੀਆਂ ਦੀ ਗੱਲ ਵਾ ਨਾ, ਬਾਰ-ਬਾਰ ਇੱਕੋ ਗੱਲ ਨਾ ਕਰਿਆ ਕਰੋ, ਉਹਨਾਂ ਨੂੰ ਲੈ ਜਾਈਏ, ਉਹਨਾਂ ਨੂੰ ਲੈ ਜਾਈਏ। ਉਹ ਸਾਡੇ ਨਾਲੋਂ ਜ਼ਿਆਦਾ ਸਿਆਣੇ ਆ, ਅਸੀਂ ਮਾਂ ਪਿਓ ਵਾਂ।
ਰਮਨ, ਅਕਸਰ ਉਹ ਵੀ ਤੇ ਘਰ ਦੇ ਜੀ ਆ।
ਤੇ ਫੇਰ ਘਰ ਦੇ ਜੀ ਆ ਤੇ
ਤੂੰ ਉਹਨਾਂ ਨੂੰ ਬਿਲਕੁਲ ਨਿਲ ਕਰ ਦੇਣਾ ਵਾ।
ਤੇ ਕੀ ਨਿਲ ਕੀਤਾ ਉਹਨਾਂ ਨੂੰ? ਸਭ ਕੁਝ ਤੇ ਲਿਆ ਕੇ ਵਿਖਾ ਲਈਦਾ ਵਾ ਵੀ ਆਹ ਚੀਜ਼ ਲਿਆਂਦੀ ਆ।
ਰਮਨ, ਅਸੀਂ ਸਗਨਾਂ ਦਾ ਕੰਮ ਸ਼ੁਰੂ ਕੀਤਾ ਵਾ ਤੇ ਹੁਣ ਕਲੇਸ਼ ਨਾ ਪਾ।
ਨਹੀਂ, ਕਲੇਸ਼ ਮੈਂ ਪਾਉਣ ਡਈ ਆ? ਹਰ ਟਾਈਮ ਮੈਨੂੰ ਹੀ ਗਲਤ ਠਹਿਰਾਇਆ ਕਰੋ।
ਮੈਨੂੰ ਤੇ ਇਹਦੀ ਸਮਝ ਨਹੀਂ ਆਉਂਦੀ ਉਹਨਾਂ ਦੇ ਦੁਆਲੇ ਕਿਉਂ ਹੋਈ ਆ ਦੋਵਾਂ ਜੀਆਂ ਦੇ। ਅਜੇ ਮੈਂ ਨਾਂ ਹੀ ਲਿਆ ਵਾ ਤੇ ਭੜਕ ਪਈ ਆ। ਉਹਨਾਂ ਨੂੰ ਕਿਤੇ ਖਾਣਾ ਨਹੀਂ ਅਸੀਂ, ਅਕਸਰ ਉਹ ਵੀ ਘਰ ਦੇ ਜੀ ਆ, ਭਲਕੇ ਸ਼ਰੀਕੇ 'ਚ ਨੱਕ ਕਿੱਥੇ ਦੇਣਾ ਵਾ।
ਸੰਦੀਪ ਬੈਠੇ ਆ?
ਹਾਂਜੀ ਆ ਹਾਂਜੀ।
ਮੈਨੂੰ ਨਾ ਤੇਰੇ ਵੱਲ ਦੇਖ ਕੇ ਨਾ ਬਹੁਤ ਖੁਸ਼ੀ ਹੋਣ ਦੀ ਆ। ਤੂੰ ਆਪਣਾ ਵੀ ਕਰਦੀ ਕਰਦੀ ਆ ਨਾ, ਆ ਦੇਖ ਲਾ, ਆਹ ਲਵਲੀ ਕਰਕੇ ਕਿੰਨਾ ਕਰਦੀ ਪਈ ਆ ਦੇਖ ਲਾ।
ਹਾਂਜੀ, ਚਲੋ ਹੁਣ ਕਰਨਾ ਤੇ ਪੈਣਾ ਹੀ ਹੈ, ਮੇਰੇ ਸਿਰ ਹੀ ਜ਼ਿੰਮੇਵਾਰੀ ਆ। ਮੈਂ ਨਹੀਂ ਕਰੂੰਗੀ ਤਾਂ ਹੋਰ ਕਿਹਨੇ ਕਰਨਾ ਫਿਰ?
ਨਹੀਂ ਸਹੀ ਗੱਲ ਆ।
ਤੇ ਮੈਂ ਕਿਹਾ ਚੱਲ ਕੱਪੜੇ ਪੈਕ ਕਰ ਲਏ ਸਾਰੇ ਤੇ ਉਹਦੀ ਰੁਪਿੰਦਰ ਦੀ ਅਲਮਾਰੀ 'ਚ ਰੱਖ ਦੂੰਗੀ।
ਨਹੀਂ ਵਧੀਆ ਵਧੀਆ।
ਹੋਰ ਤੇ ਜੇ ਕੋਈ ਕਮੀ ਕੁਮੀ ਹੋਊਗੀ ਤੇ ਮੈਨੂੰ ਦੱਸ ਦਿਓ ਕੋਈ ਚੀਜ਼ ਦੀ।
ਨਹੀਂ ਵਧੀਆ, ਸੂਟ ਸਾਰੇ ਸੋਹਣੇ ਆ।
ਆਪਣੇ ਵੱਲੋਂ ਤਾਂ ਹੁਣ ਮੈਂ ਪੂਰੀ ਤਿਆਰੀ ਕਰ ਲਈ ਆ।
ਠੀਕ ਹੈ ਠੀਕ ਹੈ।
ਤੇ ਤੁਸੀਂ ਫਿਰ ਫਰਨੀਚਰ ਦਾ ਸਮਾਨ?
ਫਰਨੀਚਰ ਸਮਾਨ ਮੈਂ ਤੇ ਲਵਲੀ ਚੱਲੇ ਅੱਜ ਲੈਣ, ਅੱਜ ਜਾਣਾ ਵਾ।
ਠੀਕ ਹੈ, ਠੀਕ ਆ।
ਹੂੰ ਆਉਂਦਾ ਨਾ ਲਵਲੀ, ਫਿਰ ਚੱਲੇ ਦੋਵੇਂ ਜਾਣੇ ਲੈਣ ਆਪਾਂ।
ਠੀਕ ਆ। ਲਵਲੀ ਕਿੱਥੇ ਗਿਆ ਵਾ?
ਲਵਲੀ ਬਾਹਰ ਆ ਕਿਤੇ, ਮੇਰੇ ਨਾਲ ਯਾਰ ਦੋਸਤ ਨਾਲ ਗਿਆ ਕਿਤੇ।
ਠੀਕ ਆ। ਮੈਂ ਤੁਹਾਡੇ ਨਾਲ ਗੱਲ ਕਰਨੀ ਸੀ।
ਹਾਂਜੀ ਹਾਂਜੀ।
ਆਪਾਂ ਜਿਹੜਾ ਸੋਨਾ ਬਣਾਇਆ ਸੀ ਠਾਕੇ ਤੇ, ਚਲੋ ਵੱਖਰੀ ਗੱਲ ਅਸੀਂ ਨਹੀਂ ਪਾਇਆ, ਤੇ ਮੈਂ ਸੋਚਣ ਡਈ ਸੀ ਕਿ ਹੋਰ ਬਣਾ ਲਈਏ ਥੋੜਾ ਜਿਹਾ।
ਹੂੰ ਹੂੰ। ਕੋਈ ਗੱਲ ਨਹੀਂ, ਇੱਕ ਦੋ ਚੀਜ਼ਾਂ ਹੋਰ ਬਣਾ ਲੈਂਦੇ ਆ, ਹਨਾ।
ਹਾਂਜੀ। ਚਲੋ ਹੁਣ ਆਉਣਾ ਫਿਰ ਉਹਨੂੰ ਪਾਉਣਾ ਤਾਂ ਹੈ ਹੀ ਹੈ ਨਾ।
ਨਹੀਂ ਨਹੀਂ ਵਧੀਆ ਵਧੀਆ, ਅਗਲੀ ਵੇਖ ਕੇ ਖੁਸ਼ ਹੋ ਗਈ।
ਗਾਂਹ ਕਿਹੜਾ, ਹਾਂਜੀ, ਗਾਂਹ ਕਿਹੜਾ ਬਣਦਾ ਜਦੋਂ ਇੱਕ ਵਾਰੀ ਵਿਆਹ ਹੋ ਜਾਏ ਤੇ ਫਿਰ।
ਤੇ ਨਾਲੇ ਹਾਂ ਹਾਂ, ਮੈਂ ਤੇ ਲਵਲੀ ਗਏ ਸੀ ਹਾਲ ਪਿੰਡ ਵਾਲਾ ਪੈਲਸ ਨਹੀਂ ਜਿਹੜਾ ਆਪਾਂ, ਤੇ ਬੁੱਕ ਕਰ ਆਏ ਆ।
ਹਾਂਜੀ ਹਾਂਜੀ। ਚਲੋ ਵਧੀਆ ਗੱਲ ਆ।
ਵਧੀਆ ਨਾ?
ਹਾਂਜੀ ਵਧੀਆ।
ਤੇ ਘਰੇ ਸਾਈ ਸੂਈ ਦੇ ਆਏ ਸੀ।
ਠੀਕ ਆ।
ਹਾਂ, ਤੇ ਹੋਰ ਇੱਕ ਦੋ ਸਮਾਨ ਸਮੂਨ ਲੈਂਦੇ ਆਪਾਂ ਸੌਦੇ ਪੱਤੇ ਦਾ।
ਭਾਬੀ ਜੀ, ਕੀ ਖਲਾਰਾ ਪਾ ਕੇ ਬੈਠੇ ਜੀ?
ਤੈਨੂੰ ਖਲਾਰਾ ਲੱਗਣ ਡਿਆ ਵਾ?
ਹਾਂਜੀ।
ਰੁਪਿੰਦਰ ਦੇ ਕੱਪੜੇ ਤਿਆਰ ਕੀਤੇ ਮੈਂ। ਤੇ ਨਾਲੇ ਤੁਹਾਨੂੰ ਮੈਂ ਕਿਹਾ ਸੀ ਕਿ ਅਲਮਾਰੀ ਲੈ ਆਓ, ਤੁਸੀਂ ਲਿਆਉਂਦੇ ਕਿਉਂ ਨਹੀਂ ਆ?
ਅੱਛਾ ਅੱਛਾ। ਉਹ ਭਾਬੀ ਜੀ, ਉਹ ਹੈ ਸਹੀ ਆ ਪੁਰਾਣੀ ਇੱਕ।
ਨਹੀਂ ਨਹੀਂ, ਉਹ 'ਚ ਸਾਰੇ ਕੱਪੜੇ ਨਹੀਂ ਆਉਣੇ, ਤੈਨੂੰ ਪਤਾ ਤਾਂ ਹੈਗਾ ਵਾ ਕੁੜੀਆਂ ਦੇ ਕੱਪੜੇ ਕਿੰਨੇ ਹੁੰਦੇ ਆ, ਹੋਰ ਵੀ ਸਮਾਨ ਕਿੰਨਾ ਹੁੰਦਾ।
ਉਹ ਚੱਲ ਕੋਈ ਗੱਲ ਨਹੀਂ, ਹੁਣ ਟਾਈਮ ਪਾਸ ਕਰ ਲੈਨੇ ਉਹਨਾਂ।
ਨਹੀਂ ਨਹੀਂ ਲਵਲੀ, ਉਹਨਾਂ ਸਰਨਾ ਨਹੀਂ ਅਲਮਾਰੀ ਨਾਲ, ਕੱਪ ਸਮਾਨ ਬਹੁਤ ਹੁੰਦਾ ਵਾ, ਕੱਪੜੇ ਹੁੰਦੇ ਆ, ਹੋਰ ਵੀ ਸਮਾਨ ਆ ਕੁੜੀ ਦਾ। ਤੇ ਜਾ ਕੇ ਤੇ
ਉਹ ਭਾਬੀ ਜੀ, ਮੈਂ ਤੇ ਕਹਿਣ ਡਿਆ ਚੱਲ ਵਿਆਹ ਤੇ ਵੀ ਇੰਨਾ ਖਰਚਾ ਹੋਇਆ ਵਾ, ਤੇ ਚੱਲ ਕੋਈ ਗੱਲ ਨਹੀਂ, ਬਾਅਦ ਚੋਂ ਲੈ ਆਵਾਂਗੇ।
ਨਹੀਂ ਨਹੀਂ, ਬਾਅਦ 'ਚ ਨਹੀਂ ਲਿਆਉਣੀ, ਤੂੰ ਆਪਣੇ ਭਾਜੀ ਦੇ ਨਾਲ ਜਾ ਕੇ ਤੇ ਅਲਮਾਰੀ ਲੈ ਕੇ ਆ।
ਚਲੋ ਵੇਖ ਲਓ ਫਿਰ, ਲੈ ਆਉਂਦੇ ਆ।
ਹਾਂਜੀ।
ਤੇ ਨਾਲੇ ਜੇ ਕੋਈ ਕੰਮ ਹੁੰਦਾ ਸਾਨੂੰ ਦੱਸ ਦਿਆ ਕਰੋ ਤੁਸੀਂ।
ਕੋਈ ਗੱਲ ਨਹੀਂ, ਕੰਮ ਕਿਹੜਾ ਕਿਤੇ ਇੰਨਾ।
ਉਹ ਨਹੀਂ ਨਹੀਂ ਭਾਬੀ ਜੀ, ਫੇਰ ਵੀ ਤੁਸੀਂ ਇਕੱਲੇ ਲੱਗੇ ਰਹਿੰਦੇ ਜੀ। ਜੇ ਕੋਈ ਹੁੰਦਾ ਵਾ ਘਰ ਦਾ ਨਿੱਕਾ ਮੋਟਾ ਕੰਮ ਤੇ ਮੈਨੂੰ ਦੱਸ ਦਿਆ ਕਰੋ, ਮੈਂ ਕਰਾ ਦਿਆ ਕਰੂੰਗਾ।
ਕੋਈ ਗੱਲ ਨਹੀਂ, ਜਦੋਂ ਤੇਰੀ ਘਰ ਵਾਲੀ ਆ ਜਾਊਗੀ ਫਿਰ ਮੈਂ ਦਬਕੇ ਨਾਲ ਉਹਦੇ ਕੋਲ ਕਰਾਇਆ ਕਰੂੰਗੀ, ਹੁਣ ਤੇ ਚੱਲ ਮੈਂ ਕਰਨਾ ਹੀ ਆ।
ਹਾਂਜੀ। ਉਹ ਚਲੋ ਉਦੋਂ ਤੇ ਫਿਰ ਵੇਖੀ ਜਾਊਗੀ ਜੋ ਹੋਊਗਾ, ਪਰ ਹੁਣ ਮੈਨੂੰ ਦੱਸ ਦਿਆ ਕਰੋ ਜੇ ਕੋਈ ਕੰਮ ਹੁੰਦਾ ਤੇ।
ਕੋਈ ਨਹੀਂ।